ਹਾਂਜੀ ਵਾਹਿਗੁਰੂ ਜੀ, ਕਰੋ ਜੀ ਦਰਸ਼ਨ। ਆਪਾਂ ਪਹੁੰਚ ਗਏ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਸਥਾਨ ਗੁਰਦੁਆਰਾ ਲੰਗਰ ਸਾਹਿਬ ਵਿਖੇ। ਠੀਕ ਆ ਵਾਹਿਗੁਰੂ ਜੀ, ਦਰਸ਼ਨ ਕਰਾਉਣੇ ਤੁਹਾਨੂੰ ਅੰਦਰੋਂ ਚੱਲ ਕੇ, ਇਤਿਹਾਸ ਨਾਲ ਸਾਂਝ ਪਾਉਂਦੇ ਆ। ਸੰਤ ਬਾਬਾ ਨਿਧਾਨ ਸਿੰਘ ਜੀ, ਇੱਧਰ ਹਸਪਤਾਲ ਆ, ਦੇਖ ਲਓ ਜੀ, ਆਹ ਸੰਤ ਬਾਬਾ ਨਿਧਾਨ ਸਿੰਘ ਜੀ ਮੈਮੋਰੀਅਲ ਹਸਪੀਟਲ। ਠੀਕ ਆ ਵਾਹਿਗੁਰੂ ਜੀ। ਹਾਂਜੀ, ਆਹ ਦੇਖੋ ਜੀ। ਇੱਧਰ ਆਹ ਰਿਹਾਇਸ਼ ਉੱਪਰ, ਹਾਂਜੀ, ਥੱਲੇ ਮਾਰਕੀਟ ਹੈ। ਤੇ ਆ ਜਾਓ ਅੰਦਰ ਚ ਲੈ ਕੇ ਚੱਲਦੇ, ਤੁਹਾਨੂੰ ਕਰਾਉਣੇ ਆ ਦਰਸ਼ਨ। ਠੀਕ ਹੈ ਜੀ। ਇੱਧਰ ਧੰਨ ਧੰਨ ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ ਆ। ਠੀਕ ਹੈ ਜੀ, ਪੂਰੇ AC ਕਮਰੇ ਆ ਇਹਦੇ ਵਿੱਚ। ਤੇ ਇਹ ਹੈਗੇ ਜੀ ਮੇਨ ਜਿਹੜਾ ਦਰਵਾਜ਼ਾ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ। ਠੀਕ ਹੈ ਜੀ।
ਹਾਂਜੀ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਜੀ ਦੇ ਬੈਕ ਸਾਈਡ ਨਵੀਂ ਸਰਾਏ ਵੀ ਬਣੀ ਹੋਈ ਹੈ। ਠੀਕ ਹੈ ਜੀ, ਤੇ ਰਹਿਣੇ ਦਾ ਕੋਈ ਮਤਲਬ ਦਿੱਕਤ ਨਹੀਂ ਹੈ, ਬਹੁਤ ਵਧੀਆ ਪ੍ਰਬੰਧ ਹੈ।
ਵਾਹਿਗੁਰੂ। ਕਰੋ ਵਾਹਿਗੁਰੂ ਜੀ ਦਰਸ਼ਨ ਗੁਰਦੁਆਰਾ ਲੰਗਰ ਸਾਹਿਬ, ਸੰਤ ਬਾਬਾ ਨਿਧਾਨ ਸਿੰਘ ਜੀ। ਵਾਹਿਗੁਰੂ। ਚਲੋ ਅੰਦਰ ਚੱਲਦੇ ਆਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆਂ। ਠੀਕ ਆ ਵਾਹਿਗੁਰੂ ਜੀ। ਹਾਂਜੀ। ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਗਏ ਜੀ ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ ਗੁਰਦੁਆਰਾ ਲੰਗਰ ਸਾਹਿਬ। ਠੀਕ ਆ ਵਾਹਿਗੁਰੂ ਜੀ। ਆਹ ਉਹ ਦੇਖੋ, ਉੱਧਰ ਬਾਬਾ ਬਲਵਿੰਦਰ ਸਿੰਘ ਜੀ ਵੀ ਖੜ੍ਹੇ ਆ। ਠੀਕ ਆ ਵਾਹਿਗੁਰੂ ਜੀ। ਹਾਂਜੀ। ਇੱਧਰ ਚੱਲ ਰਿਹਾ ਹੈ ਅਟੁੱਟ ਲੰਗਰ, ਜੋ ਗੁਰੂ ਮਹਾਰਾਜ ਜੀ ਨੇ ਵਰ ਦਿੱਤਾ ਸੀ,
ਖੀਸਾ ਮੇਰਾ ਹੱਥ ਤੇਰਾ।
ਤੇ ਉਹ ਅੱਜ ਵੀ ਅਟੁੱਟ ਜਿਹੜੀ ਹੈ ਸੇਵਾ ਚੱਲ ਰਹੀ ਹੈ। ਆਹ ਦੇਖੋ ਜੀ। ਬਾਬਾ ਜੀ, ਤੁਹਾਨੂੰ ਪਤਾ ਹੈ ਵੀ ਛੱਡ ਕੇ ਜਾ ਰਹੇ ਸਨ ਹਜ਼ੂਰ ਸਾਹਿਬ ਜੀ ਨੂੰ ਇੱਥੋਂ ਸੱਚਖੰਡ ਤੋਂ, ਕਿਉਂਕਿ ਕੁਛ ਜੋ ਲੋਕ ਸੀਗੇ ਉਹਨਾਂ ਤੋਂ ਖੁਸ਼ ਨਹੀਂ ਸੀ, ਠੀਕ ਹੈ ਜੀ, ਉਹਨਾਂ ਨੂੰ ਤੰਗ ਕਰਦੇ ਹੁੰਦੇ ਸਨ। ਇਸ ਕਰਕੇ ਬਾਬਾ ਜੀ ਰੇਲਵੇ ਸਟੇਸ਼ਨ ਤੇ ਬੈਠੇ ਸਨ। ਉਹ ਸਾਹਮਣੇ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਉਹ ਉਸੇ ਟਾਈਮ ਦੀ ਦੱਸੀ ਹੋਈ ਹੈ। ਫਿਰ ਗੁਰੂ ਮਹਾਰਾਜ ਜੀ ਉੱਥੇ ਪ੍ਰਗਟ ਹੋਏ ਤਾਂ ਉਹਨਾਂ ਨੇ ਕਿਹਾ ਵੀ ਕਿਤੇ ਨਹੀਂ ਜਾਣਾ, ਤੁਸੀਂ ਇੱਥੇ ਹੀ ਸੇਵਾ ਨਿਭਾਉਣੀ ਹੈ। ਠੀਕ ਹੈ ਵਾਹਿਗੁਰੂ ਜੀ।
ਤੇ ਇਹਨਾਂ ਨੇ ਕਿਹਾ ਵੀ ਬਾਬਾ ਜੀ, ਮੇਰੇ ਕੋਲ ਤਾਂ ਕੁਛ ਹੈ ਹੀ ਨਹੀਂ, ਨਾ ਮਾਇਆ ਨਾ ਕੁਛ। ਤੇ ਬਾਬਾ ਜੀ ਨੇ ਕਿਹਾ, ਚਿੰਤਾ ਨਹੀਂ ਕਰਨੀ, ਤੁਸੀਂ ਸ਼ੁਰੂ ਕਰੋ। ਦੇਖ ਲਓ ਕਿੰਨੀ ਬਰਕਤ ਹੈ। ਗੁਰੂ ਮਹਾਰਾਜ ਜੀ ਦੇ ਅਤੁੱਟ ਲੰਗਰ ਦੇਸੀ ਘਿਓ ਦੇ ਵਿੱਚ ਵਰਤਾਏ ਜਾਂਦੇ ਆ। ਠੀਕ ਆ ਵਾਹਿਗੁਰੂ ਜੀ। ਹਾਂਜੀ, ਅੱਜ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਉਣੇ ਆ। ਠੀਕ ਹੈ ਜੀ। ਤੇ ਗੁਰੂ ਮਹਾਰਾਜ ਜੀ ਦੀ ਖੁਸ਼ੀਆਂ ਪ੍ਰਾਪਤ ਕਰਦੇ ਆ। ਠੀਕ ਆ ਵਾਹਿਗੁਰੂ ਜੀ। ਹਾਂਜੀ, ਕਥਾ ਚੱਲ ਰਹੀ ਆ। ਹਾਂਜੀ, ਆਪਾਂ ਇੱਥੋਂ ਹੀ ਬਾਹਰੋਂ ਹੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਦੇਖਦੇ ਹਾਂ ਜੇ ਅਲਾਊਡ ਕਰਿਆ ਬਾਬਾ ਜੀ ਨੇ। ਠੀਕ ਆ ਵਾਹਿਗੁਰੂ ਜੀ।
ਆਪ ਪੈ ਗਿਆ, ਫਿਰ ਬਾਪ ਦਾ ਸਤਿ ਸੰਗਤ ਜੀ ਨਾਮ ਲਿਆ, ਭੈਣ ਭਾਈਆਂ ਦਾ, ਉਹ ਸਾਰਾ ਪੱਗ ਤੋਂ ਸਤ ਸੰਗਤ ਜੀ ਸਾਰਾ ਪੈ ਗਿਆ। ਤਦੋਂ ਤੋਂ ਮਹਾਰਾਜ ਪਰਮਾਤਮਾ ਆਪਣੇ ਭਗਤਾਂ ਦੇ ਅੱਗੇ ਆਇਆ ਹੈ।
ਹਾਂਜੀ ਵਾਹਿਗੁਰੂ ਜੀ, ਕਰੋ ਜੀ ਦਰਸ਼ਨ।
ਸਾਧ ਸੰਗਤ ਜੀ, ਭਗਤ ਨਾ ਜਾਹੀ ਦਰ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਉਹ ਜਨ ਬਣਨਾ ਸਾਧ ਸੰਗਤ ਜੀ।
ਜੀ ਵਾਹਿਗੁਰੂ ਜੀ, ਅੱਜ ਤੁਹਾਨੂੰ ਅੰਗੀਠਾ ਸਾਹਿਬ ਜੀ ਦੇ ਦਰਸ਼ਨ ਕਰਾਉਣੇ ਆ। ਠੀਕ ਹੈ ਜੀ। ਬਾਬਾ ਨਿਧਾਨ ਸਿੰਘ ਜੀ ਦੇ ਅੰਗੀਠਾ ਸਾਹਿਬ। ਕਰੋ ਜੀ ਦਰਸ਼ਨ। ਅੰਗੀਠਾ ਸਾਹਿਬ ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ। ਠੀਕ ਹੈ ਜੀ, ਇਹਨਾਂ ਦੇ ਅੰਗੀਠਾ ਸਾਹਿਬ ਹੈ। ਠੀਕ ਹੈ ਵਾਹਿਗੁਰੂ ਜੀ, ਕਰੋ ਜੀ। ਆ ਵਾਹਿਗੁਰੂ ਜੀ ਦੇਖ ਲਓ, ਦੇਸੀ ਘਿਓ 'ਚ ਤਿਆਰ ਹੋਇਆ ਹੋਇਆ ਪ੍ਰਸ਼ਾਦਾ। ਠੀਕ ਹੈ ਜੀ। ਇੱਧਰ ਸੰਗਤਾਂ ਛਕ ਰਹੀਆਂ, ਚਾਹ ਦਾ ਲੰਗਰ ਛਕ ਰਹੇ ਆ। ਆਹ ਦੇਖੋ ਜੀ, ਚੱਲ ਰਹੀ ਸੇਵਾ। ਠੀਕ ਹੈ ਵਾਹਿਗੁਰੂ ਜੀ। ਇਹ ਵੀ ਚੱਲ ਰਹੀ। ਬੱਚਿਆਂ ਵਾਸਤੇ ਦੁੱਧ ਵੀ ਮਿਲ ਜਾਂਦਾ ਜਿਨ੍ਹਾਂ ਨੇ ਉਹ ਕਰਨਾ। ਇੱਧਰ ਲੰਗਰ ਦੀ ਸੇਵਾ ਚੱਲਦੀ ਹੈ। ਠੀਕ ਹੈ ਵਾਹਿਗੁਰੂ ਜੀ। ਆਹ ਚੱਲ ਰਿਹਾ ਜੀ ਅੰਦਰ ਲੰਗਰ ਦੀ ਸੇਵਾ। ਹਾਂ। ਹਾਂਜੀ ਵਾਹਿਗੁਰੂ ਜੀ, ਆਹ ਹੈ ਜੋੜਾ ਘਰ ਜੀ, ਇੱਧਰ ਗਠੜੀ ਘਰ ਹੈ ਜੀ। ਸਮਾਨ ਜੇ ਤੁਸੀਂ ਆਪਣਾ ਜਮ੍ਹਾਂ ਕਰਨਾ, ਇੱਥੇ ਜਮ੍ਹਾਂ ਕਰਾ ਸਕਦੇ ਹੋ। ਠੀਕ ਹੈ ਜੀ। ਇੱਧਰ ਯਾਤਰੀ ਨਿਵਾਸ ਨੇ। ਠੀਕ ਹੈ, ਦੇਖ ਸਕਦੇ ਹੋ, ਪੰਜਾਬ ਤੋਂ ਜਿੰਨੀਆਂ ਵੀ ਸੰਗਤਾਂ ਆਉਂਦੀਆਂ, ਲਗਭਗ ਇੱਥੇ ਹੀ ਰੁਕਦੀਆਂ। ਠੀਕ ਹੈ ਜੀ। ਪੂਰੇ ਯਾਤਰੀ ਨਿਵਾਸ ਨੇ। ਉੱਪਰ ਦੇਖੋ, ਸੋਲਰ ਦੀਆਂ ਪਲੇਟਾਂ ਲੱਗੀਆਂ ਹੋਈਆਂ। ਠੀਕ ਹੈ ਜੀ। ਹਾਂ,
ਜਿਹੜੀਆਂ ਸੰਗਤਾਂ ਉਰੇ ਸੇਵਾ ਕਰਦੇ ਉਹਨਾਂ ਵਾਸਤੇ ਤਾਂ ਇੱਥੇ ਹੈ ਨਹੀਂ। ਹਾਂ, ਕਾਫੀ ਮਹੀਨੇ ਮਹੀਨੇ, 2-2 ਮਹੀਨੇ ਵਾਸਤੇ ਵੀ ਸੰਗਤਾਂ ਆਉਂਦੀਆਂ ਇੱਥੇ ਸੇਵਾ ਕਰਨ ਵਾਸਤੇ। ਠੀਕ ਹੈ, ਸੰਤ ਬਾਬਾ ਹਰਨਾਮ ਸਿੰਘ, ਗੇਟ ਨੰਬਰ 5। ਹਾਂਜੀ ਵਾਹਿਗੁਰੂ ਜੀ, ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਖ ਲਿਓ ਹਮ ਤੇ ਬੇਗਰੀ, ਸੇਵਕ ਰਾਮ।